ਕੱਲ ਸੰਗਰੂਰ ਦੇ ਵਿੱਚ ਪ੍ਰਦਰਸ਼ਨ ਹੋਇਆ, ਜਿਹੜੇ PRTC ਕੱਚੇ ਕਾਮੇ ਹੈਗੇ ਸੀ, ਹੱਥਾਂ ਦੇ ਵਿੱਚ ਪੈਟਰੋਲ ਦੀਆਂ ਬੋਤਲਾਂ ਲੈ ਕੇ, ਦੂਜੇ ਹੱਥ 'ਚ ਲਾਈਟਰ ਲੈ ਕੇ ਬੱਸਾਂ ਦੇ ਉੱਪਰ ਚੜ੍ਹ ਗਏ ਸੀ, ਜਿਸ ਤੋਂ ਬਾਅਦ ਇੱਕ ਵੱਡੀ ਘਟਨਾ ਵੀ ਹੋਈ ਆ, ਜਦੋਂ ਪੰਜਾਬ ਪੁਲਿਸ, ਸੰਗਰੂਰ ਦੀ ਪੁਲਿਸ ਉਹਨਾਂ ਨੂੰ ਉਤਾਰਨ ਲਈ ਗਈ ਤਾਂ ਇੱਕ ਐਸਐਚਓ ਨੂੰ ਅੱਗ ਤੱਕ ਲੱਗ ਗਈ ਸੀ। ਜ਼ਿਆਦਾਤਰ ਜਿਹੜੇ ਮੁਲਾਜ਼ਮ ਹੈਗੇ ਨੇ ਉਹ ਇਸ ਵਕਤ ਜੇਲ੍ਹਾਂ ਦੇ ਵਿੱਚ ਨੇ, ਪਰ ਉਹਨਾਂ ਦੇ ਸਾਥੀ ਜਿਹੜੇ ਥੋੜ੍ਹੇ ਜਿਹੇ ਬਾਹਰ ਹੈਗੇ ਨੇ, ਹੁਣ ਤੱਕ ਉਹ ਨਹੀਂ ਕੈਮਰੇ ਸਾਹਮਣੇ ਆਉਂਦੇ ਸੀ, ਹੁਣ ਤੱਕ ਉਹ ਧਰਨਾ ਨਹੀਂ ਲਗਾ ਸਕਦੇ ਸੀ, ਤਾਂ ਹੁਣ ਉਹਨਾਂ ਦੇ ਹੱਕ ਦੇ ਵਿੱਚ ਕਿਤੇ ਨਾ ਕਿਤੇ ਕਿਸਾਨ ਯੂਨੀਅਨ ਆ ਗਈਆਂ ਨੇ।
ਕੱਲ੍ਹ ਇਹਨਾਂ ਨੇ ਜਿਹੜਾ ਸਾਡਾ ਸ਼ਾਂਤਮਈ ਪ੍ਰੋਟੈਸਟ ਚੱਲ ਰਿਹਾ ਸੀਗਾ, ਉਹਦੇ ਵਿੱਚ ਜਿਹੜਾ ਪ੍ਰਸ਼ਾਸਨ ਆ ਉਹਨੇ ਸਾਡੇ ਨਾਲ ਸਾਥੀਆਂ ਨਾਲ ਬਹੁਤ ਧੱਕਾ ਕੀਤਾ। ਚਾਲੀ ਬੰਦੇ ਸਾਡੇ ਹੁਣ ਵੀ ਅਰੈਸਟ ਨੇ। ਡੰਡੇ ਮਾਰੇ, ਬੱਸਾਂ ਤੋਂ ਥੱਲੇ ਸਿੱਟਿਆ ਗਿਆ, ਇੱਕ ਡੰਗਰਾਂ ਵਾਲਾ ਸਲੂਕ ਕੀਤਾ ਗਿਆ ਜਿਹੜਾ ਸਾਡੇ ਮੁਲਾਜ਼ਮਾਂ ਨਾਲ। ਜੇਕਰ ਸ਼ਾਮ ਤੱਕ ਸਾਡੇ ਸਾਥੀ ਨੇ ਜਿਹੜੇ ਜੇਲ੍ਹ ਆਪਣੇ ਥਾਣਿਆਂ ਦੇ ਵਿੱਚ ਨਜ਼ਰਬੰਦ ਕੀਤੇ ਹੋਏ ਨੇ, ਉਹਨਾਂ ਨੂੰ ਸ਼ਾਮ ਤੱਕ ਪ੍ਰਸ਼ਾਸਨ ਨੂੰ ਹਦਾਇਤ ਹੈ ਵੀ ਉਹਨਾਂ ਨੂੰ ਸ਼ਾਮ ਤੱਕ ਸਾਡੇ ਇੱਥੇ ਮਹਿਕਮੇ ਦੇ ਵਿੱਚ ਦੁਬਾਰੇ ਹਾਜ਼ਰ ਕੀਤਾ ਜਾਵੇ, ਸਾਡੇ ਕੋਲ ਉਹਨਾਂ ਨੂੰ ਬਾਹਰ ਕੱਢਿਆ ਜਾਵੇ।
ਜੋ ਕੱਲ ਮਤਲਬ ਸ਼ਰਮਨਾਕ ਘਟਨਾ ਪੰਜਾਬ ਦੀ ਪੁਲਿਸ ਨੇ ਕਿਵੇਂ ਡੰਗਰਾਂ ਵਾਂਗੂ ਮਤਲਬ ਇਹਨਾਂ ਮੁਲਾਜ਼ਮਾਂ ਨੂੰ ਕੁੱਟਿਆਗਾ। ਇੱਕ ਪੱਤਰਕਾਰ ਨੂੰ ਜਦੋਂ ਕਵਰੇਜ ਕਰ ਰਿਹਾ ਸੀ, ਉਹਦੇ ਥੱਪੜ ਮਾਰਿਆ ਪੱਤਰਕਾਰ ਦੇ, ਤਾਂ ਮੋਬਾਈਲ ਭੰਨਤਾ।
ਅੱਜ ਦੂਜੇ ਦਿਨ ਵੀ ਪੂਰੇ ਪੰਜਾਬ ਦੇ ਵਿੱਚ PRTC ਪਨਬਸ ਕੱਚੇ ਮੁਲਾਜ਼ਮਾਂ ਦੀ ਸਟ੍ਰਾਈਕ ਚੱਲ ਰਹੀ ਆ। ਪੰਜਾਬ ਦੇ ਵਿੱਚ ਜਿਹੜੇ ਕੱਚੇ ਮੁਲਾਜ਼ਮ ਆਪਣੇ ਪੱਕੇ ਰੋਜ਼ਗਾਰ ਦੀ ਮੰਗ ਨੂੰ ਲੈ ਕੇ ਅਤੇ ਕਿਲੋਮੀਟਰ ਜਿਹੜੀ ਸਕੀਮ ਹੈਗੀ ਆ ਉਹਦੇ ਟੈਂਡਰ ਰੱਦ ਕਰਨ ਦੀ ਮੰਗ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਸੀ, ਉਹ ਸਾਰੇ ਮੁਲਾਜ਼ਮਾਂ ਦੀਆਂ ਬੱਸਾਂ ਅੱਜ ਪੰਜਾਬ ਦੀਆਂ ਸੜਕਾਂ ਦੇ ਉੱਪਰ ਨਹੀਂ ਦੌੜ ਰਹੀਆਂ। ਪਰ ਸੰਗਰੂਰ ਕੱਲ ਪੂਰਾ ਦਿਨ ਚਰਚਾ ਦੇ ਵਿੱਚ ਰਿਹਾ। ਕੱਲ ਸੰਗਰੂਰ ਦੇ ਵਿੱਚ ਪ੍ਰਦਰਸ਼ਨ ਹੋਇਆ, ਜਿਹੜੇ PRTC ਕੱਚੇ ਕਾਮੇ ਹੈਗੇ ਸੀ, ਹੱਥਾਂ ਦੇ ਵਿੱਚ ਪੈਟਰੋਲ ਦੀਆਂ ਬੋਤਲਾਂ ਲੈ ਕੇ, ਦੂਜੇ ਹੱਥ 'ਚ ਲਾਈਟਰ ਲੈ ਕੇ ਬੱਸਾਂ ਦੇ ਉੱਪਰ ਚੜ੍ਹ ਗਏ ਸੀ, ਜਿਸ ਤੋਂ ਬਾਅਦ ਇੱਕ ਵੱਡੀ ਘਟਨਾ ਵੀ ਹੋਈ ਆ, ਜਦੋਂ ਪੰਜਾਬ ਪੁਲਿਸ, ਸੰਗਰੂਰ ਦੀ ਪੁਲਿਸ ਉਹਨਾਂ ਨੂੰ ਉਤਾਰਨ ਲਈ ਗਈ ਤਾਂ ਇੱਕ ਐਸਐਚਓ ਨੂੰ ਅੱਗ ਤੱਕ ਲੱਗ ਗਈ ਸੀ, ਜਿਸ ਤੋਂ ਬਾਅਦ ਸਾਰੇ ਜਿਹੜੇ ਕੱਚੇ ਕਾਮੇ ਸੀ PRTC ਦੇ ਡਿਟੇਨ ਕਰ ਲਏ ਗਏ ਸੀ। ਤੇ ਹੁਣ ਉਹਨਾਂ ਦੇ ਹੱਕ ਦੇ ਵਿੱਚ ਕਿਸਾਨ ਯੂਨੀਅਨ ਆ, ਆਂਗਣਵਾੜੀ ਵਰਕਰ ਉਹ ਉਤਰ ਕੇ ਆਏ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਸੰਗਰੂਰ ਦੇ ਬੱਸ ਸਟੈਂਡ ਦੇ ਵਿੱਚ ਅਸੀਂ ਇਸ ਵਕਤ ਮੌਜੂਦ ਹਾਂ, ਜਿੱਥੇ ਕਿ ਹੱਥਾਂ ਦੇ ਵਿੱਚ ਝੰਡੇ ਲੈ ਕੇ ਕਿਸਾਨ ਔਰਤਾਂ, ਕਿਸਾਨ ਹੁਣ PRTC ਕਾਮਿਆਂ ਦੇ ਹੱਕ ਦੇ ਵਿੱਚ ਆ ਗਏ ਨੇ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਜ਼ਿਆਦਾਤਰ ਜਿਹੜੇ ਮੁਲਾਜ਼ਮ ਹੈਗੇ ਨੇ ਉਹ ਇਸ ਵਕਤ ਜੇਲ੍ਹਾਂ ਦੇ ਵਿੱਚ ਨੇ, ਪਰ ਉਹਨਾਂ ਦੇ ਸਾਥੀ ਜਿਹੜੇ ਥੋੜ੍ਹੇ ਜਿਹੇ ਬਾਹਰ ਹੈਗੇ ਨੇ, ਹੁਣ ਤੱਕ ਉਹ ਨਹੀਂ ਕੈਮਰੇ ਸਾਹਮਣੇ ਆਉਂਦੇ ਸੀ, ਹੁਣ ਤੱਕ ਉਹ ਧਰਨਾ ਨਹੀਂ ਲਗਾ ਸਕਦੇ ਸੀ, ਤਾਂ ਹੁਣ ਉਹਨਾਂ ਦੇ ਹੱਕ ਦੇ ਵਿੱਚ ਕਿਤੇ ਨਾ ਕਿਤੇ ਕਿਸਾਨ ਯੂਨੀਅਨ ਆ ਗਈਆਂ ਨੇ। ਬਾਈ ਮੌਜੂਦ ਹੋ, ਕੀ ਨਾਮ ਹੈ ਵੀਰੇ ਤੁਹਾਡਾ?
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ।
ਪਰਮਿੰਦਰ ਜੀ, ਕਿਵੇਂ ਦੇਖਦੇ ਹੋ ਕੱਲ ਤੋਂ ਬਾਅਦ ਜੋ ਤੁਹਾਡੇ ਨਾਲ ਬਣਿਆ ਜਾਂ ਜੋ ਤੁਹਾਡਾ ਪ੍ਰਦਰਸ਼ਨ ਸੀ ਸਾਨੇ ਸਾਰਾ ਦਿਖਾਇਆ, ਉਹ ਤੋਂ ਬਾਅਦ ਦੇ ਹਾਲਾਤ ਦੱਸੋ, ਕਿਵੇਂ ਤੁਹਾਡੀ ਸ਼ਾਮ ਨਿਕਲੀ, ਕੀ ਤੁਹਾਡੀ ਰਣਨੀਤੀ ਹੋਈ ਤੇ ਕਿਵੇਂ ਤੁਸੀਂ ਕਿਸਾਨਾਂ ਨਾਲ ਸੰਪਰਕ ਕਰਿਆ?
ਸਭ ਤੋਂ ਪਹਿਲਾਂ ਤਾਂ ਜੀ ਜਦੋਂ ਕੱਲ੍ਹ ਇਹਨਾਂ ਨੇ ਜਿਹੜਾ ਸਾਡਾ ਸ਼ਾਂਤਮਈ ਪ੍ਰੋਟੈਸਟ ਚੱਲ ਰਿਹਾ ਸੀਗਾ, ਉਹਦੇ ਵਿੱਚ ਜਿਹੜਾ ਪ੍ਰਸ਼ਾਸਨ ਆ ਉਹਨੇ ਸਾਡੇ ਨਾਲ ਸਾਥੀਆਂ ਨਾਲ ਬਹੁਤ ਧੱਕਾ ਕੀਤਾ। ਚਾਲੀ ਬੰਦੇ ਸਾਡੇ ਹੁਣ ਵੀ ਅਰੈਸਟ ਨੇ ਤੇ ਪ੍ਰੋਟੈਸਟ ਸ਼ੁਰੂ ਹੋਣ ਤੋਂ ਪਹਿਲਾਂ ਹੀ ਚਾਰ ਚਾਰ ਵਜੇ ਜਾ ਕੇ ਵੀ ਸਾਡੇ ਆਗੂਆਂ ਨੂੰ ਘਰੇ ਦੱਬਿਆ ਗਿਆ। ਠੀਕ ਹੈ ਜੀ। ਉਹ ਤੋਂ ਬਾਅਦ ਜਿਹੜਾ ਇਹਨਾਂ ਨੇ ਸਾਡੇ ਨਾਲ ਬਦਸਲੂਕੀ ਕੀਤੀ ਹੈ, ਸਾਡੇ ਆਗੂਆਂ ਨਾਲ, ਸਾਡੇ ਮੁਲਾਜ਼ਮਾਂ ਨਾਲ ਡੰਡੇ ਮਾਰੇ, ਬੱਸਾਂ ਤੋਂ ਥੱਲੇ ਸਿੱਟਿਆ ਗਿਆ, ਇੱਕ ਡੰਗਰਾਂ ਵਾਲਾ ਸਲੂਕ ਕੀਤਾ ਗਿਆ ਜਿਹੜਾ ਸਾਡੇ ਮੁਲਾਜ਼ਮਾਂ ਨਾਲ। ਉਹ ਤੋਂ ਬਾਅਦ ਸਾਨੂੰ ਲੱਗਿਆ ਵੀ ਸਾਡਾ ਪ੍ਰੋਟੈਸਟ ਹੈ ਜਿਹੜਾ ਉਹ ਕਮਜ਼ੋਰ ਕਰਨ ਦੀ ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀ। ਤੇ ਉਹ ਤੋਂ ਬਾਅਦ ਸਾਡਾ ਕਿਸਾਨ ਜਥੇਬੰਦੀਆਂ ਨਾਲ ਸੰਪਰਕ ਹੋਇਆ, ਸਾਰੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨਾਲ, ਹੋਰ ਭਰਾਤਰੀ ਆਂਗਣਵਾੜੀ ਜਥੇਬੰਦੀਆਂ ਨਾਲ ਤੇ ਹੋਰ ਭਰਾਤਰੀ ਜਥੇਬੰਦੀਆਂ ਨਾਲ ਅਸੀਂ ਤਾਲਮੇਲ ਕੀਤਾ ਤੇ ਸਾਨੂੰ ਕਿਸਾਨ ਜਥੇਬੰਦੀਆਂ ਵੱਲੋਂ ਪੂਰਾ ਸਮਰਥਨ ਮਿਲਿਆ ਤੇ ਇਹਨਾਂ ਵੱਲੋਂ ਸਾਨੂੰ ਭਰੋਸਾ ਦਿਵਾਇਆ ਗਿਆ ਵੀ ਜੇਕਰ ਸ਼ਾਮ ਤੱਕ ਸਾਡੇ ਸਾਥੀ ਨੇ ਜਿਹੜੇ ਜੇਲ੍ਹ ਆਪਣੇ ਥਾਣਿਆਂ ਦੇ ਵਿੱਚ ਨਜ਼ਰਬੰਦ ਕੀਤੇ ਹੋਏ ਨੇ, ਉਹਨਾਂ ਨੂੰ ਸ਼ਾਮ ਤੱਕ ਪ੍ਰਸ਼ਾਸਨ ਨੂੰ ਹਦਾਇਤ ਹੈ ਵੀ ਉਹਨਾਂ ਨੂੰ ਸ਼ਾਮ ਤੱਕ ਸਾਡੇ ਇੱਥੇ ਮਹਿਕਮੇ ਦੇ ਵਿੱਚ ਦੁਬਾਰੇ ਹਾਜ਼ਰ ਕੀਤਾ ਜਾਵੇ, ਸਾਡੇ ਕੋਲ ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਜੇਕਰ ਇਹਨਾਂ ਵੱਲੋਂ ਕੋਈ ਵੀ ਇੱਦਾਂ ਦੀ ਗਲਤੀ ਕੀਤੀ ਜਾਂਦੀ ਹੈ, ਉਹਨਾਂ ਨੂੰ ਨਜ਼ਰਬੰਦ ਰੱਖਿਆ ਜਾਂਦਾ ਤੇ ਉਹਨਾਂ ਨੂੰ ਬਾਹਰ ਨਹੀਂ ਕੱਢਿਆ ਜਾਂਦਾ, ਤਾਂ ਸਾਡੇ ਜਿਹੜੇ ਗੁਪਤ ਐਕਸ਼ਨ ਨੇ ਉਹ ਸਾਡੇ ਸੀਨੀਅਰ ਆਗੂ ਪਹੁੰਚ ਨੇ ਸਰਪ੍ਰਸਤ ਜੀ, ਤਾਂ ਉਹ ਜਿਹੜੇ ਗੁਪਤ ਐਕਸ਼ਨ ਨੇ ਉਹ ਸਾਹਮਣੇ ਕੀਤੇ ਜਾਣਗੇ।
ਤਾਂ ਬਿਲਕੁਲ ਸੰਗਰੂਰ ਦੇ ਵਿੱਚ ਦੁਬਾਰਾ ਮਾਹੌਲ ਭਖ ਸਕਦਾ। PRTC ਕਾਮੇ ਕਹਿ ਰਹੇ ਨੇ ਕਿ ਅਸੀਂ ਸ਼ਾਂਤ ਨਹੀਂ ਬੈਠਣਾ, ਜੇ ਸਾਡੇ ਆਗੂ ਨਹੀਂ ਛੱਡੇ ਗਏ ਤਾਂ ਹੁਣ ਸਾਡੇ ਨਾਲ ਕਿਸਾਨ ਵੀ ਨੇ। ਤਸਵੀਰਾਂ ਦੇਖ ਸਕਦੇ ਹੋ, ਕਿਸਾਨ ਹੱਥਾਂ 'ਚ ਝੰਡੇ ਲੈ ਕੇ ਬਹਿ ਗਏ ਨੇ, ਹੁਣ ਕਿਸਾਨ ਨਾਲ ਸਮਰਥਨ ਕਰ ਰਹੇ ਨੇ। ਬਾਈ ਜੀ, ਕਿਵੇਂ ਦੇਖਦੇ ਹੋ, ਤੁਸੀਂ ਵੀ ਆ ਗਏ ਨਾਲ ਸੜਕਾਂ ਤੇ ਹੁਣ?
ਦੇਖੋ, ਜੋ ਕੱਲ ਮਤਲਬ ਸ਼ਰਮਨਾਕ ਘਟਨਾ ਪੰਜਾਬ ਦੀ ਪੁਲਿਸ ਨੇ ਕਿਵੇਂ ਡੰਗਰਾਂ ਵਾਂਗੂ ਮਤਲਬ ਇਹਨਾਂ ਮੁਲਾਜ਼ਮਾਂ ਨੂੰ ਕੁੱਟਿਆਗਾ, ਉਹਦੀ ਅਸੀਂ ਘੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਆਂਗੇ ਤੇ ਇਹਨਾਂ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਜਿਹੜੇ ਮੁਲਾਜ਼ਮ ਗ੍ਰਿਫਤਾਰ ਨੇ ਉਹਨਾਂ ਨੂੰ ਫੌਰੀ ਰਿਹਾ ਕੀਤਾ ਜਾਵੇ। ਅੱਜ ਇਹਨਾਂ ਸਾਥੀਆਂ ਦਾ ਮਤਲਬ ਪ੍ਰੋਟੈਸਟ ਸੀਗਾ, ਧਰਨਾ ਸੀਗਾ। ਅਸੀਂ ਇਸ ਧਰਨੇ ਦੇ ਵਿੱਚ ਬੀਕੇਯੂ ਉਗਰਾਹਾਂ ਵੱਲੋਂ ਪੂਰੇ ਸਮਰਥਨ ਦੇ ਵਿੱਚ ਆਇਆਂਗੇ, ਇਸ ਕਰਕੇ ਅਸੀਂ ਇਹਨਾਂ ਦੀ ਸਪੋਰਟ ਤੇ ਆਇਆਂਗੇ।
ਕੱਲ ਬਹੁਤ ਮਾੜੇ ਹਾਲਾਤ ਹੋ ਗਏ ਸੀ, ਕੱਲ ਡਾਂਗਾਂ ਵੀ ਚੱਲੀਆਂ ਨੇ, ਜੇ ਅੱਜ ਇਹੋ ਜਿਹੇ ਹਾਲਾਤ ਹੋ ਗਏ?
ਦੇਖੋ, ਇਹੋ ਜਿਹੇ ਹਾਲਾਤ ਹੁੰਦੇ ਨੇ, ਫਿਰ ਇਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੈ। ਸਾਡੇ ਵੱਲੋਂ ਕੋਈ ਵੀ ਇਹੋ ਜਿਹੀ ਵਧੀਕੀ ਨਹੀਂ ਕੀਤੀ ਜਾਊਗੀ, ਨਾ ਅਸੀਂ ਕਦੇ ਮਤਲਬ ਮਤਲਬ ਇਹੀ ਵਧਮਾ ਕਰਦੇ ਆਂਗੇ। ਪਰ ਜੇ ਸਰਕਾਰ ਫਿਰ ਵੀ ਇੱਥੇ ਸਾਡੇ ਬੈਠਿਆਂ ਦੇ ਲਾਠੀ ਚਾਰਜ ਕਰ ਦੂ, ਕਰਦੇ, ਸਾਨੂੰ ਲੈ ਜਾ ਗ੍ਰਿਫਤਾਰ ਕਰਕੇ ਜੇਲ੍ਹ 'ਚ, ਸਾਨੂੰ ਬੰਦ ਕਰਕੇ ਦੇਖ ਲੈ।
ਡਟ ਕੇ ਖੜੇ ਰਹੋਗੇ?
ਅਸੀਂ ਪੂਰੇ ਡਟ ਕੇ ਇਹਨਾਂ ਦੀ ਸਪੋਰਟ ਦੇ ਉੱਤੇ ਹਾਂ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਜਿਹੜੀ ਸਰਕਾਰ ਝੂਠਾ ਇੱਥੇ ਬੋਲਦੀ ਰਹੀ, ਝੂਠ ਬੋਲਦੀ ਰਿਹਾ ਮੁੱਖ ਮੰਤਰੀ ਵੀ ਇੱਥੇ ਮਤਲਬ ਅਸੀਂ ਤਾਂ ਮਤਲਬ ਸਾਰੇ ਮੁਲਾਜ਼ਮ ਪੱਕੇ ਕਰਤੇ ਜੀ। ਇਹ ਕਿਹੜੇ ਨੇ, ਇਹ ਕਿਹੜੇ ਮੁਲਾਜ਼ਮ ਨੇ ਜਿਹੜੇ ਹੁਣ ਬੈਠੇ ਨੇ ਸੜਕਾਂ ਤੇ, ਜਿਨ੍ਹਾਂ ਦੇ ਡਾਂਗਾ ਮਾਰੀਆਂ ਨੇਗੇ? ਇਸ ਕਰਕੇ ਐਦੋਂ ਵੀ ਵਧਮੀ ਗੱਲ, ਜਿਹੜਾ ਮਤਲਬ ਲਾਠੀ ਚਾਰਜ ਕਰਤਾ ਕਰਨ ਦੇ ਮਤਲਬ ਗ੍ਰਿਫਤਾਰ ਕਰਕੇ ਇੱਕ ਮੁਲਾਜ਼ਮ ਨੂੰ ਚੱਕ ਕੇ ਬੱਸ ਤੋਂ ਥੱਲੇ ਸੁੱਟਦਾ, ਕਿੱਡੀ ਸ਼ਰਮਨਾਕ ਗੱਲ ਹੈ। ਉਦੋਂ ਵੀ ਉੱਤੋਂ ਦੀ ਗੱਲ, ਇੱਕ ਪੱਤਰਕਾਰ ਨੂੰ ਜਦੋਂ ਕਵਰੇਜ ਕਰ ਰਹੇ ਸੀ ਉਹਦੇ ਥੱਪੜ ਮਾਰਿਆ ਪੱਤਰਕਾਰ ਦੇ, ਤਾਂ ਮੋਬਾਈਲ ਭੰਨਤਾ। ਇਹ ਮਤਲਬ ਸਰਕਾਰ ਇਸ ਟਾਈਮ ਪੂਰੇ ਮਤਲਬ ਤਹਿਸ ਦੇ ਵਿੱਚ ਆਈ ਹੋਈ ਹੈ, ਇਹ ਹੰਕਾਰ ਦੇ ਵਿੱਚ ਹੈ, ਇਹ ਹੰਕਾਰ ਨੂੰ ਹਮੇਸ਼ਾ ਹਾਰ ਹੁੰਦੀ ਹੈ।
ਤਾਂ ਬਿਲਕੁਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਸਾਰੇ ਜਿਹੜੇ ਪ੍ਰਦਰਸ਼ਨਕਾਰੀ ਨੇ ਉਹ ਕਿਤੇ ਨਾ ਕਿਤੇ ਇਸ ਵਕਤ ਮੌਜੂਦ ਨੇ। ਹੁਣ PRTC ਕੱਚੇ ਕਾਮੇ ਇਕੱਲੇ ਸੜਕਾਂ ਦੇ ਉੱਪਰ ਨਹੀਂ ਹੈਗੇ। ਕੱਲ ਬਹੁਤ ਮਾੜੇ ਮਾੜੇ ਹਾਲਾਤ ਸੀ, ਬੇਕਾਬੂ ਹਾਲਾਤ ਕੱਲ ਸੰਗਰੂਰ 'ਚ ਹੋਏ ਸੀ, ਪਰ ਅੱਜ ਕਿਤੇ ਨਾ ਕਿਤੇ ਦੁਬਾਰਾ ਫਿਰ ਵਾਰਨਿੰਗ ਦਿੱਤੀ ਜਾ ਰਹੀ ਆ। ਪਰ ਹੁਣ ਨਾਲ ਕਿਸਾਨ ਵੀ ਨੇ, ਇੱਕ ਪਾਸੇ ਆਂਗਣਵਾੜੀ ਵਰਕਰ ਨੇ, ਇੱਕ ਪਾਸੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਤੇ ਹੁਣ ਆਜ਼ਾਦ ਦੇ ਝੰਡੇ ਵੀ ਜਿਹੜੇ ਹੈਗੇ ਨੇ ਵਿੱਚ ਚਮ ਚਮਕ ਰਹੇ ਨੇ। ਸਾਫ਼ ਤੌਰ ਤੇ ਜਿਹੜੇ PRTC ਕੱਚੇ ਕਾਮੇ ਕਹਿ ਰਹੇ ਨੇ, ਜੇ ਸਾਡੇ ਜੇਲ੍ਹਾਂ ਦੇ ਵਿੱਚ ਬੰਦ ਆਗੂ ਨਹੀਂ ਛੱਡੇ ਗਏ ਤਾਂ ਸਾਡੇ ਵੱਲੋਂ ਆਉਣ ਵਾਲੇ ਸਮੇਂ ਵਿੱਚ ਗੁਪਤ ਐਕਸ਼ਨ ਵੀ ਲਏ ਜਾਣਗੇ। ਚਰਨਜੀਤ ਕੌਸ਼ਲ, ਸੰਗਰੂਰ ਤੋਂ।